Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਆਪਾਂ ਜੋ ਵੀਡੀਓ ਅੱਜ ਸਾਂਝੀ ਕਰਾਂਗੇ, ਇਹ ਵਿਸ਼ਾ ਆਪਣੇ ਕੱਪੜੇ ਕਿਸੇ ਨੂੰ ਕਿਉਂ ਨਹੀਂ ਦੇਣੇ ਚਾਹੀਦੇ ਤੇ ਆਖਰ ਜੇ ਆਪਾਂ ਕੱਪੜੇ ਦੇ ਰਹੇ ਹਾਂ ਤਾਂ ਉਹ ਕੱਪੜੇ ਕਿਸ ਪ੍ਰਕਾਰ ਦਈਏ ਤਾਂ ਜੋ ਇੱਕ ਸਹੀ ਮਾਇਨਿਆਂ ਦੇ ਵਿੱਚ ਜੋ ਸਹੀ ਥਾਂ ਤੇ ਸਾਡੀ ਸੇਵਾ ਹੈ ਉਹ ਲੱਗ ਸਕੇ। ਆਪਾਂ ਇਹ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਪੜੇ ਕਿਸੇ ਨੂੰ ਦਾਨ ਕਿਉਂ ਨਹੀਂ ਕਰਨੇ ਚਾਹੀਦੇ, ਇਹਦੇ ਬਾਰੇ ਬਹੁਤ ਸਾਰੇ ਮਤਭੇਦ ਜਿਹੜੇ ਨੇ ਉਹ ਜੁੜੇ ਹੋਏ ਨੇ। ਕੋਈ ਕਹਿੰਦਾ ਜੀ ਪੁਰਾਣੇ ਕੱਪੜੇ ਦੇਣੇ ਨਹੀਂ ਚਾਹੀਦੇ, ਉਹਦੇ ਤੇ ਲੋਕ ਜਾਦੂ ਮੰਤਰ ਟੂਣਾ ਕਰਵਾ ਦਿੰਦੇ ਨੇ। ਕੋਈ ਕਹਿੰਦਾ ਜੀ ਕੁਝ, ਕੋਈ ਕਹਿੰਦਾ ਕੁਝ, ਤੇ ਕੋਈ ਕਹਿੰਦਾ ਜੀ ਆਪਣੇ ਕੱਪੜੇ ਇਸ ਕਰਕੇ ਅਗਲਿਆਂ ਨੂੰ ਨਹੀਂ ਦੇਣੇ ਚਾਹੀਦੇ ਕਿਉਂਕਿ ਅਗਲੇ ਵਰਤਦੇ ਨਹੀਂ, ਅਗਲੇ ਅੱਗੇ ਦੇ ਦਿੰਦੇ ਨੇ, ਵਹਿਮ ਭਰਮ ਕੀਤੇ ਜਾਂਦੇ ਵੀ ਸ਼ਾਇਦ ਇਹਨਾਂ ਕੱਪੜਿਆਂ 'ਚ ਕੁਝ ਕੀਤਾ ਕਰਾਇਆ ਨਾ ਹੋਵੇ, ਇਹ ਨਾ ਹੋਵੇ, ਉਹ ਨਾ ਹੋਵੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਾਤਾਂ ਜੋ ਆਪਾਂ ਵੇਖਦੇ ਹਾਂ। ਖੈਰ ਚਲੋ, ਇੱਕ ਖਾਸ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਦੇਵਾਂ। ਇੱਕ ਮੈਂ ਸੁਣੀ ਸੀ ਆਡੀਓ, ਸ਼ਾਇਦ ਤੁਸੀਂ ਵੀ ਸੁਣੀ ਹੋਵੇ। ਇੱਕ ਲੇਡੀ ਸੀ, ਉਹਨੇ ਵਧੀਆ ਗੱਲ ਕਹੀ, ਮੈਨੂੰ ਵਧੀਆ ਲੱਗੀ। ਉਹ ਕਹੀ ਕੱਪੜੇ ਕਿਸੇ ਨੂੰ ਦੇਣ ਤੋਂ ਮਨਾਹੀ ਨਹੀਂ, ਕੱਪੜੇ ਦਿਓ, ਕੱਪੜੇ ਜ਼ਰੂਰ ਦਿਓ, ਦਾਨ ਕਰੋ। ਹਾਲਾਂਕਿ ਕਿਸੇ ਦੇ ਪਾਉਣ ਯੋਗ ਕੱਪੜੇ ਨੇ, ਜ਼ਰੂਰ ਦਿਓ। ਆਪਣੇ ਘਰੇ ਰੱਖ ਕੇ ਆਪਾਂ ਕੀ ਕਰਾਂਗੇ ਕੱਪੜਿਆਂ ਦਾ, ਜ਼ਰੂਰ ਦਿਓ ਕੱਪੜੇ, ਕਿਉਂਕਿ ਕਿਸੇ ਦੇ ਕੰਮ ਆਉਣਗੇ, ਕੋਈ ਕੱਪੜੇ ਪਾਏਗਾ ਤੇ ਬਹੁਤ ਚੰਗੀ ਗੱਲ ਹੈ, ਕੱਪੜੇ ਦਿਓ। ਪਰ ਇੱਕ ਗੱਲ ਯਾਦ ਰੱਖਿਓ ਵੀ ਉਹ ਕੱਪੜੇ ਜਿਹੜੇ ਨੇ ਨੂਣ ਵਾਲੇ ਪਾਣੀ ਦੇ ਵਿੱਚ ਪਾ ਕੇ ਧੋ ਕੇ ਤੇ ਜਾਂ ਫਿਰ ਡਿਟੋਲ ਵਾਲੇ ਪਾਣੀ ਦੇ ਵਿੱਚ ਪਾ ਕੇ ਧੋ ਕੇ ਜਿਹੜੇ ਨੇ ਉਹ ਕੱਪੜੇ ਸਾਨੂੰ ਦੇਣੇ ਚਾਹੀਦੇ ਨੇ, ਕਿਉਂਕਿ ਸਾਡੇ ਬੱਚਿਆਂ ਦੀ ਜੋ ਮਹਿਕ ਆਦਿਕ ਹੈ, ਗ੍ਰੈਵਿਟੀ ਆ, ਜੋ ਕੁਛ ਵੀ ਹੈ, ਚਲੋ ਮੰਨ ਲਿਆ ਵੀ ਸਾਡੇ ਬੱਚਿਆਂ ਦਾ ਜੋ ਲਾਗਾ ਦੇਗਾ ਉਹਨਾਂ ਕੱਪੜਿਆਂ ਨਾਲ ਖਤਮ ਹੋ ਗਿਆ, ਉੱਥੇ ਹੀ ਖਤਮ ਹੋ ਗਿਆ। ਉਹ ਧੋ ਕੇ ਕੱਪੜੇ ਦਿਓ ਤਾਂ ਜੋ ਫੰਗਸ ਹੈ, ਕੋਈ ਸਾਡੇ ਬੱਚਿਆਂ ਨੂੰ ਕੋਈ ਪ੍ਰੋਬਲਮ ਹੈ ਸਰੀਰ ਦੀ, ਚਮੜੀ ਦੀ, ਉਹ ਅੱਗੇ ਨਾ ਜਾਵੇ। ਚੰਗੀ ਤਰ੍ਹਾਂ ਧੋ ਕੇ ਸਮਾਰ ਕੇ ਉਹ ਕੱਪੜੇ ਜਿਹੜੇ ਨੇ ਫੇਰ ਦਿਓ ਅੱਗੇ, ਤਾਂ ਜੋ ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਨਾ ਆਵੇ। ਇਹ ਵੀ ਮੰਨਿਆ ਜਾਂਦਾ ਹੈ ਪੁਰਾਣੇ ਅਨੁਸ਼ਾਸਨਾਂ ਦੇ ਮੁਤਾਬਕ ਕਿ ਉਹ ਕੱਪੜੇ ਜਿਹੜੇ ਨੇ ਬਿਲਕੁਲ ਕਲੀਨ ਹੋ ਜਾਂਦੇ ਨੇ, ਉਹਦੇ ਵਿੱਚੋਂ ਬੱਚਿਆਂ ਦੀ ਮਹਿਕ ਜਿਹੜੀ ਹੈ ਸਾਡੇ ਖਤਮ ਹੋ ਜਾਂਦੀ ਹੈ। ਤੇ ਇਹ ਕੱਪੜੇ ਫੇਰ ਦਿਓ ਤਾਂ ਜੋ ਕੋਈ ਗਲਤ ਇਸਤੇਮਾਲ ਕੋਈ ਸਾਡੇ ਬੱਚੇ ਦੇ ਕੱਪੜਿਆਂ ਨਾਲ ਨਾ ਹੋ ਸਕੇ, ਇੱਦਾਂ ਦਾ ਮੰਨਿਆ ਜਾਂਦਾ ਹੈ। ਪਰ ਗੁਰਮਤਿ ਨੇ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕੀਤਾ, ਗੁਰਮਤਿ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ ਜੀ। ਸਾਧ ਸੰਗਤ, ਇਹ ਬੇਨਤੀ ਮੈਂ ਤਾਂ ਕਰਕੇ ਕਰ ਰਿਹਾ, ਥੋੜ੍ਹਾ ਜਿਹਾ ਸਮਝਿਓ ਇਸ ਗੱਲ ਨੂੰ।
ਕਿਉਂਕਿ ਇਹ ਸਿਰਫ ਵਹਿਮ ਨੇ ਜੋ ਕੀਤੇ ਜਾਂਦੇ ਨੇ, ਇਹ ਸਿਰਫ ਖਾਸ ਚੀਜ਼ਾਂ ਨੇ ਜੋ ਕੀਤੀਆਂ ਜਾਂਦੀਆਂ ਨੇ। ਫਿਲਹਾਲ ਇਹਨਾਂ ਚੀਜ਼ਾਂ ਦਾ ਕੋਈ ਲੈਣ ਦੇਣ ਨਹੀਂ ਹੈ। ਇਹ ਚੀਜ਼ਾਂ ਕੋਈ ਵੱਖਰੇ ਤੌਰ ਤੇ ਜਿਹੜੀਆਂ ਕੀਤੀਆਂ ਜ਼ਰੂਰ ਜਾਂਦੀਆਂ ਨੇ, ਪਰ ਇਹਦਾ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ। ਇਹ ਤਾਂ ਕਰਕੇ ਮੈਂ ਬੇਨਤੀ ਕਰ ਰਿਹਾ ਕਿਉਂਕਿ ਗੁਰਮਤਿ ਨੇ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕੀਤਾ ਹੈ। ਗੁਰਮਤਿ ਨੇ ਇਹਨਾਂ ਚੀਜ਼ਾਂ ਨੂੰ ਖਾਸ ਤੌਰ ਤੇ ਪ੍ਰਵਾਨ ਨਹੀਂ ਕੀਤਾ। ਉਹਦਾ ਕਾਰਨ ਪਤਾ ਕੀ ਹੈ ਜੀ? ਕਿਉਂਕਿ ਗੁਰਮਤਿ ਕਹਿੰਦੀ ਹੈ ਸਭਨਾਂ ਦਾ ਭਲਾ ਕਰ। ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਉਹ ਕਹਿੰਦੇ ਨੇ ਕਿ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਪਾਤਸ਼ਾਹ ਕਹਿੰਦੇ ਨੇ ਕਿ ਕੋਈ ਬੇਗਾਨਾ ਨਹੀਂ, ਕੋਈ ਜਿਹੜਾ ਹੈ ਤੇਰੇ ਲਈ ਵੈਰੀ ਨਹੀਂ ਹੈ, ਸਾਰੇ ਆਪਣੇ ਹੀ ਨੇ। ਇਸ ਕਰਕੇ ਤੂੰ ਇਹ ਗੱਲ ਜ਼ਰੂਰ ਸੋਚੀਂ ਕਿ ਸਾਰੇ ਤੇਰੇ ਆਪਣੇ ਨੇ, ਸਾਰੇ ਤੇਰੇ ਆਪਣੇ ਹੀ ਨੇ, ਪਰ ਕਿਸੇ ਨੂੰ ਬੇਗਾਨਾ ਨਾ ਸਮਝੀਂ, ਕਿਸੇ ਨੂੰ ਦੁਸ਼ਮਣ ਨਾ ਸਮਝੀਂ। ਇਨਸਾਨੀਅਤ ਭਰੀ ਨਿਗਾਹ, ਇਨਸਾਨੀਅਤ ਦਾ ਸਬੂਤ ਜਿਹੜਾ ਹੈ ਉਹ ਜ਼ਰੂਰ ਦੇਵੀਂ। ਸੱਚੇ ਸਤਿਗੁਰ ਨੇ ਸਾਨੂੰ ਇਹੋ ਸਿਖਾਇਆ ਹੈ, ਪਾਤਸ਼ਾਹ ਨੇ ਸਾਨੂੰ ਇਹੋ ਸਿਖਾਇਆ ਹੈ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ ਸਾਨੂੰ ਇਹੋ ਸਿਖਾਇਆ ਹੈ। ਸੱਚੇ ਪਾਤਸ਼ਾਹ ਇਹੋ ਕਹਿੰਦੇ ਨੇ ਕਿ ਕਿਸੇ ਨਾਲ ਭੇਦ ਭਾਵ ਨਾ ਕਰੀਂ, ਜਾਤ ਪਾਤ ਤੌਰ ਤੇ ਈਰਖਾ ਦਵੈਸ਼ ਨਾ ਕਰੀਂ। ਤੂੰ ਇਹ ਚੀਜ਼ਾਂ ਜਿਹੜੀਆਂ ਤੇਰੇ ਕਰਨ ਦੀਆਂ ਨਹੀਂ, ਤੈਂ ਇੱਦਾਂ ਕਰਨਾ ਹੀ ਨਹੀਂ ਹੈ। ਸਤਿਗੁਰ ਨੇ ਤਾਂ ਸਾਨੂੰ ਇਹ ਸਿਖਾਇਆ। ਹੁਣ ਮੈਂ ਇੱਥੇ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਜ਼ਰੂਰ ਦਿਵਾ ਦੇਵਾਂ ਕਿ ਸਾਡੇ ਕੁਝ ਲੋਕ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਮਝਦੇ ਘੱਟ ਨੇ ਤੇ ਜਾਂ ਫਿਰ ਇਹਨਾਂ ਚੀਜ਼ਾਂ ਤੇ ਗੌਰ ਜਿਹੜਾ ਹੈ ਉਹ ਬਹੁਤ ਘੱਟ ਕਰਦੇ ਨੇ। ਉਹਦਾ ਕਾਰਨ ਇੱਕੋ ਹੀ ਹੈ। ਉਹਦਾ ਕਾਰਨ ਇਹ ਵੇ, ਸਾਡੇ ਲੋਕ ਇਹਨਾਂ ਚੀਜ਼ਾਂ ਨੂੰ ਸ਼ਾਇਦ ਸਮਝਣਾ ਨਹੀਂ ਚਾਹੁੰਦੇ। ਸਾਡੇ ਲੋਕ ਸ਼ਾਇਦ ਇਹਨਾਂ ਚੀਜ਼ਾਂ ਤੇ ਗੌਰ ਜਿਹੜਾ ਹੈ ਉਹ ਕਰਦੇ ਨਹੀਂ ਤੇ ਗੁਰਮਤਿ ਨੂੰ ਸਾਡੇ ਲੋਕ ਬਹੁਤ ਘੱਟ ਜਿਹੜਾ ਹੈ ਉਹ ਸਮਝਦੇ ਨੇ। ਗੁਰਮਤਿ ਨੂੰ ਬਹੁਤ ਘੱਟ ਜਿਹੜਾ ਸਾਡੇ ਲੋਕ ਜਾਣਦੇ ਨੇ। ਭਾਵ ਜਾਣਦੇ ਤੇ ਨੇ, ਪਰ ਉਸ ਤੇ ਜਿਹੜਾ ਹੈ ਬਹੁਤ ਘੱਟ ਸਾਡੇ ਲੋਕ ਜਿਹੜੇ ਨੇ ਉਹ ਅਮਲ ਕਰਦੇ ਨੇ। ਉਹਦਾ ਕਾਰਨ ਕੀ ਹੈ ਕਿ ਗੁਰੂ ਤੇ ਭਰੋਸਾ ਨਹੀਂ ਹੈ, ਗੁਰੂ ਦੀ ਮੰਨਣੀ ਨਹੀਂ ਹੈ। ਬਸ ਮੈਂ ਨਾ ਮਾਨੂੰ, ਇਹ ਵਾਲਾ ਸਿਧਾਂਤ ਜ਼ਰੂਰ ਕਿਤੇ ਨਾ ਕਿਤੇ ਸਾਡੇ ਲੋਕਾਂ ਨੇ ਜਿਹੜਾ ਹੈ ਉਹ ਧਾਰਨ ਕਰਕੇ ਰੱਖਿਆ ਹੋਇਆ। ਮੈਂ ਨਾ ਮਾਨੂੰ, ਵੀ ਮੈਂ ਨਹੀਂ ਮੰਨਣਾ ਜੋ ਮਰਜ਼ੀ ਹੋ ਜਾਏ, ਮੈਂ ਨਹੀਂ ਮੰਨਣਾ ਜੋ ਮਰਜ਼ੀ ਹੋ ਜਾਏ ਨਾ ਹੋ ਜਾਏ। ਸਾਡੇ ਲੋਕਾਂ ਨੇ ਇਹ ਚੀਜ਼ ਜਿਹੜੀ ਹੈ ਜ਼ਰੂਰ ਕਿਤੇ ਨਾ ਕਿਤੇ ਧਾਰਨ ਕਰਕੇ ਰੱਖੀ ਹੋਈ ਹੈ। ਸਾਧ ਸੰਗਤ, ਇੱਕ ਬੇਨਤੀ ਮੈਂ ਜ਼ਰੂਰ ਕਰ ਦੇਵਾਂ, ਠੀਕ ਹੈ, ਕਿਸੇ ਨੂੰ ਦਾਨ ਪੁੰਨ ਕਰਨਾ ਹੈ ਜ਼ਰੂਰ ਕਰੋ, ਉਸ ਨੂੰ ਕਰੋ ਜਿਸ ਨੂੰ ਜ਼ਰੂਰਤ ਹੈ।
ਪਾਤਸ਼ਾਹ ਨੇ ਇਹ ਕਿਹਾ ਵੀ ਦੂਸਰਿਆਂ ਦੀ ਮਦਦ ਕਰੋ। ਜੇਕਰ ਦੂਸਰਿਆਂ ਦੀ ਮਦਦ ਕਰੋਗੇ ਤਾਂ ਤੁਸੀਂ ਸੱਚੇ ਇਨਸਾਨ ਹੋ। ਜੇ ਤੁਸੀਂ ਜਿੱਥੇ ਲੋੜ ਹੈ ਉੱਥੇ ਦਾਨ ਹੀ ਨਾ ਕਰੋ, ਉੱਥੇ ਮਦਦ ਹੀ ਨਾ ਕਰੋ ਤੇ ਉੱਥੇ ਤੁਸੀਂ ਆਮ ਤੌਰ ਤੇ ਸਾਰਾ ਕੁਝ ਲੁਟਾਈ ਜਾਵੋ ਜਿੱਥੇ ਜ਼ਰੂਰਤ ਹੀ ਹੈ ਨਹੀਂ। ਆਮ ਤੌਰ ਤੇ ਆਪਾਂ ਵੇਖਦੇ ਹਾਂ ਨਾ, ਲੰਗਰਾਂ ਦੇ ਵਿੱਚ ਇਹ ਜਿਹੜੀ ਹੈ ਉਦਾਹਰਣ ਵੇਖਣ ਨੂੰ ਮਿਲਦੀ ਹੈ ਕਿ ਜਿੱਥੇ ਜ਼ਰੂਰਤ ਨਹੀਂ ਉੱਥੇ ਦੇਈ ਜਾਣਾ, ਜਿੱਥੇ ਜ਼ਰੂਰਤ ਹੈ ਉੱਥੇ ਉਹਨਾਂ ਲੋਕਾਂ ਨੂੰ ਬਾਹਰ ਭਜਾ ਦੇਣਾ। ਇਹ ਕਿੱਥੋਂ ਦਾ ਇਨਸਾਫ ਹੈ ਜੀ? ਹਾਲਾਂਕਿ ਇਹ ਚੀਜ਼ਾਂ ਸਾਨੂੰ ਜ਼ਰੂਰ ਸਿੱਖਣੀਆਂ ਚਾਹੀਦੀਆਂ ਨੇ, ਇਹਨਾਂ ਤੇ ਸਾਨੂੰ ਜ਼ਰੂਰ ਗੌਰ ਜਿਹੜਾ ਹੈ ਉਹ ਕਰਨਾ ਚਾਹੀਦਾ ਹੈ। ਪਰ ਸਾਡੇ ਲੋਕ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਮੰਨਦੇ ਨਹੀਂ। ਸਾਡੇ ਲੋਕ ਕਹਿੰਦੇ ਨੇ ਵੀ ਨਹੀਂ, ਮੈਂ ਜੋ ਕੀਤਾ ਉਹੀ ਸਹੀ ਹੈ, ਉਹ ਬਿਲਕੁਲ ਠੀਕ ਹੈ, ਮੈਂ ਨਹੀਂ ਮੰਨਣੀ ਇਹ ਗੱਲ। ਸਾਡੇ ਲੋਕ ਇੱਦਾਂ ਦੀਆਂ ਵਿਚਾਰਾਂ ਦੇ ਵਿੱਚ ਜਿਹੜਾ ਹੈ ਉਹ ਪੈ ਜਾਂਦੇ ਨੇ। ਸਾਡੇ ਲੋਕ ਇਹਨਾਂ ਚੀਜ਼ਾਂ 'ਤੇ ਥੋੜ੍ਹਾ ਜਿਹਾ ਜ਼ਿਆਦਾ ਇਸ ਚੀਜ਼ ਨੂੰ ਜਿਹੜਾ ਹੈ ਐਕਟਿਵ ਲੈਂਦੇ ਨੇ। ਪਰ ਇੱਥੇ ਮੈਂ ਬੇਨਤੀ ਕਰ ਰਿਹਾ ਵੀ ਗਰੀਬ ਬੱਚਿਆਂ ਨੂੰ ਕੱਪੜੇ ਦਿਓ, ਜਿਹੜੇ ਪਾਉਣ ਯੋਗ ਨੇ, ਪਾਉਣਗੇ, ਉਹਨਾਂ ਬੱਚਿਆਂ ਨੂੰ ਜ਼ਰੂਰ ਕੱਪੜੇ ਦਿਓ। ਕੱਪੜੇ ਦਿਓ ਤੇ ਆਖਰ ਸਹੀ ਲੋਕਾਂ ਨੂੰ ਦਿਓ ਜਿਹੜੇ ਪਾਉਣ, ਜਿਹੜੇ ਵਹਿਮ ਭਰਮ ਨਾ ਕਰਨ। ਜੇ ਕੋਈ ਨਹੀਂ ਇਹੋ ਜਿਹਾ ਹੈਗਾ ਤੇ ਨਾ ਦਿਓ, ਸਾਂਭੀ ਰੱਖੋ। ਜਦੋਂ ਵੀ ਕੱਪੜੇ ਦੇਣੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਸਮਾਰ ਕੇ ਕੱਪੜੇ ਦਿਓ, ਤਾਂ ਜੋ ਕਿਸੇ ਪ੍ਰਕਾਰ ਦੀ ਜੋ ਸਾਡੇ ਬੱਚਿਆਂ ਨੂੰ ਪ੍ਰੋਬਲਮ ਹੈ, ਕੋਈ ਚਮੜੀ ਕਰਕੇ ਪ੍ਰੋਬਲਮ ਹੈ ਜਾਂ ਕੁਛ ਹੋਰ ਹੈ, ਉਹ ਜਿਹੜੀ ਹੈ ਉਹ ਅੱਗੇ ਨਾ ਜਾਵੇ। ਸੱਚੇ ਮਨ ਨਾਲ ਇਨਸਾਨੀਅਤ ਨੂੰ ਦੇਖਦੇ ਹੋਏ ਇਹ ਜਿਹੜੀ ਚੀਜ਼ ਹੈ ਉਹ ਸਾਨੂੰ ਸਮਝਣੀ ਚਾਹੀਦੀ ਹੈ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਜ਼ਰੂਰ ਗੌਰ ਕਰੀਏ, ਇਹਨਾਂ ਚੀਜ਼ਾਂ 'ਤੇ ਜ਼ਰੂਰ ਜਿਹੜਾ ਹੈ ਸਾਨੂੰ ਗੌਰ ਕਰਨਾ ਚਾਹੀਦਾ। ਇਹਨਾਂ ਚੀਜ਼ਾਂ 'ਤੇ ਖਾਸ ਕਰਕੇ ਅਸੀਂ ਗੌਰ ਕਰੀਏ ਤੇ ਬਿਲਕੁਲ ਸੱਚੇ ਮਨ ਨਾਲ ਇਨਸਾਨੀਅਤ ਨੂੰ ਸਮਝਦੇ ਹੋਏ ਅਸੀਂ ਸੇਵਾਵਾਂ ਕਰੀਏ। ਇਹਨਾਂ ਚੀਜ਼ਾਂ ਦੀ ਸਾਨੂੰ ਲੋੜ ਹੈ, ਖਾਸ ਕਰਕੇ ਲੋੜ ਹੈ ਸਾਨੂੰ। ਇਹ ਚੀਜ਼ ਜ਼ਰੂਰ ਧਿਆਨ ਵਿੱਚ ਰੱਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।